ਕਿਨਿਓ ਕਾਤਨੀਏ ਸਾਹਿਬ ਜੀ ਕਿ ਮੈਂ ਐਡਵਰਡ ਮਹਾਸੂਖੜੇ 10 ਮਹੀਨਾ ਚ ਗੁਰੂ ਗੋਬਿੰਦ ਸਿੰਘ ਜੀ ਮਾਰ ਅੱਜ ਤੇ ਪਰ ਮੈਂ ਕਿਹਾ ਜਰੂਰ ਕਹਿਣਾ ਆ ਬੋਤ ਦਾ ਬੁਲੰਸ ਮਹਾਰਾਜ ਮਾਪਨਾ ਦੇ ਉਪਰ ਬਗਲ ਕਰਾ ਮੈਂ ਮਾਮਾ ਧੀਆਂ ਨੂੰ ਇੱਕ ਗੱਲ ਕਹਿਣਾ ਚਾਹਣਾ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਹੈ ਛੀਤ ਸਿੰਘ ਖਰੇ ਨੇ ਕਿ ਸਾਨੂੰ ਬਾਬਾ ਦੀ ਜਨਮ ਦਿਓ ਅਸੀਂ ਵੀ ਜਾ ਕੇ ਪੰਥ ਦੀ ਸੇਵਾ ਕਰੀਏ ਮਾੜਾ ਇਹ ਕਹਿੰਦੇ ਕੁੱਕ ਕਿੱਥੋਂ ਲਿਆਵਾ ਜਿਹਦੇ ਵਿੱਚ ਟੋਟਾ ਚਲੂ ਵਾਹਿਗੁਰੂ ਮਾਫ਼ ਕਰਨਾ ਮੇਰੀ ਗਲ ਕਹਿੰਦੇ ਮੇਰੇ ਪਿਤਾ ਜੀ ਜੀ ਕਰੇ ਬੜੇ ਮਾਫ਼ ਕਰਨਾ ਜ਼ਰੂਰ ਕਹਿਣਾ ਚਾਹੁੰਦਾ ਵਕਤ ਇਨਾ ਮਾੜਾ ਤੇ ਇਨਾ ਭਿਆਨਕ ਆ ਰਿਹਾ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਫੋਲ ਸਿਸ਼ਤਰ ਵਿਦਿਆ ਬਾਣੀ ਵਿਦਿਆ ਆਪਣੇ ਬੱਚਿਆਂ ਨੂੰ ਮਾਤਾ ਵਾਪ ਥੋੜੀਆ ਕੁੱਕ ਤੋਂ ਜਨਮ ਜਮਣੇ ਬਦਲ ਲਿਓ ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਡਿਊਟੀ ਲੱਗੀ ਮੈਂ ਗੁਰੂ ਘਰ ਦੇ ਵਿਦਆਖੀਆਂ ਕਿ ਆਪਣਾ ਆਪ ਸੰਭਾਲ ਕੇ ਸਿੱਖੀ ਦੇ ਨਾਲ ਜੁੜ ਕੇ ਔਰ ਬਾਰੇ ਬਖਸ਼ ਨੂੰ ਸੰਭਾਲੋ ਮੈਂ ਇੱਕ ਛੋਟੀ ਜੀ ਗੱਲ ਕਰਨਾ ਚਾਹਣਾ ਸਤ ਗੁਰਵੈਰ ਸਿੰਘ ਪਿੰਡਰਾ ਉਹਨਾਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਤਾਂ ਤੇ ਇਹ ਦੱਸੋ ਕਿ ਤੁਹਾਡੇ ਕੋ ਸ਼ਿਸ਼ਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਿਸ਼ਤਰ ਤੇ ਸਾਡੇ ਕੋਈ ਵੀ ਨਹੀਂ ਸੱਤ ਜੀ ਅਸੀਂ ਘਰ ਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜੁਰਗ ਨੇ ਤੇ ਮੈਂ ਆਂ ਉਹ ਕਹਿੰਦੇ ਫਿਰ ਆਲਵਾ ਸਮਾ ਬੜਾ ਭਿਆਨਕ ਜੇ ਸ਼ਸਤਰ ਆਪਣੇ ਕੋਲ ਰੱਖੋ ਸ਼ਸਤਰ ਵਿਦਿਆ ਤੇ ਬਾੜੀ ਵਿਦਿਆ ਤੇ ਬੱਚਿਆਂ ਦੇ 83 ਜੋ ਹੈ ਦੋ ਕਰ ਇਸ ਕਰਕੇ ਮੇਰੇ ਵਿੱਚ ਗੰਗਵਾਜ਼ ਵਿੱਚ ਗੁਰੂ ਕਰਦਾ ਸਨੇਹਾ ਦੇਣ ਆਇਆ ਬਾਬਾ ਜੀ ਦੇ ਚਰਨ ਛੋਹਨੇ ਸੀ ਇਹਨਾਂ ਚ ਮੈਨੂੰ ਦਸਨੇ ਪਾਸਾ ਦਿੱਖਦੇ ਇਸ ਕਰਕੇ ਮੈਂ ਵੀ ਜੂਰ ਚੱਲ ਕੇ ਆਇਆ ਪਰ ਤੋਂ ਕਰ ਕਹਿਣਾ ਆ ਇਹ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਵਾਂ ਦੇ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆਂ ਨੂੰ ਸਾਡੇ ਸਿੰਘ ਕੌਮ ਨੂੰ ਕਹਿੰਦਾ ਕਿ ਬਾੜੀ ਪੜਿਆ ਕਰੋ ਮਦੁਰੇ ਉਸ ਕਿ ਜਪਿਆ ਕਰੋ ਇਹੀ ਕੰਮ ਆਉਣੀ ਹੈ ਤੇ ਇਹੀ ਵਿਦਿਆ ਤੁਹਾਨੂੰ ਬਚਾ ਕੇ ਰੱਖੇਗੀ ਇਸ ਦੁਨੀਆ ਦੇ ਕੋਈ ਚੀਜ਼ ਨੂੰ ਬਚਾ ਲਈ ਸੋਤ ਸ੍ਰੀ ਆ ਗਾ ਲੋ ਬਾਣੀ ਦੀ ਬਦ ਬੋਲੇ ਸੋ ਨਿਹਾਲ ਸਤ